ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕੈਬਨਿਟ ਮੀਟਿੰਗ ਜਿਹੜੀ ਹੋਣੀ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੀ ਮੀਟਿੰਗ ਕਰਨੀ ਸੀ ਲੁਧਿਆਣੇ ਦੇ ਵਿੱਚ, ਅੱਜ 14 ਤਰੀਕ ਨੂੰ ਜਿਹੜੀ ਇਹ ਮੀਟਿੰਗ 3 ਵਜੇ ਕੀਤੀ ਜਾਣੀ ਸੀ ਤੇ ਉਹ ਮੀਟਿੰਗ ਜਿਹੜੀ ਮੁਲਤਵੀ ਕਰ ਦਿੱਤੀ ਗਈ ਹੈ ਤੇ ਉਹ ਜਿਹੜੀ 15 ਜੂਨ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ। ਇਸ ਦੇ ਸਬੰਧ ਵਿੱਚ ਆਪਾਂ ਗੱਲ ਕਰਾਂਗੇ। ਤਾਂ ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਸਾਰੇ ਜਾਣਦੇ ਹਾਂ, 19 ਤਰੀਕ ਨੂੰ ਜਿਹੜਾ ਲੁਧਿਆਣੇ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਸ ਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਨੇ ਪ੍ਰੋਟੈਸਟ ਕਰ ਰਹੇ ਨੇ, ਆਪਣੇ ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਪ੍ਰੋਟੈਸਟ ਕਰ ਰਹੇ ਨੇ। ਤਾਂ ਇਸ ਲਈ ਜਿਹੜੀ ਅੱਜ ਮੀਟਿੰਗ ਕਰਵਾਈ ਜਾਣੀ ਸੀ, ਜਥੇਬੰਦੀਆਂ ਨਾਲ ਮੀਟਿੰਗ ਹੋਣੀ ਸੀ, ਤਿੰਨ ਜਥੇਬੰਦੀਆਂ ਨਾਲ ਮੀਟਿੰਗ ਹੋਣੀ ਸੀ, ਪਰ ਉਹ ਜਿਹੜੀ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ ਤਾਂ ਉਸ ਦਾ ਟਾਈਮ ਬਦਲ ਦਿੱਤਾ ਗਿਆ। ਇਹ ਜਿਹੜੀ ਮੀਟਿੰਗ ਹੁਣ 15 ਤਰੀਕ ਨੂੰ ਕੱਲ੍ਹ ਨੂੰ ਹੋਏਗੀ। ਇਹ ਮੀਟਿੰਗ ਦਾ ਜਿਹੜਾ ਸਮਾਂ ਵੀ ਬਦਲਿਆ ਗਿਆ ਤੇ ਇਸਦਾ ਸਥਾਨ ਵੀ ਬਦਲਿਆ ਗਿਆ। ਇਸ ਦੀ ਜਿਹੜੀ ਮੀਟਿੰਗ ਦਾ ਸਥਾਨ ਹੋਏਗਾ ਪੰਜਾਬ ਪੁਲਿਸ ਟ੍ਰੇਨਿੰਗ ਫਿਲੌਰ ਵਿਖੇ, ਜਿਹੜਾ ਇਹ 11 ਵਜੇ ਮੀਟਿੰਗ ਹੋਏਗੀ। ਡੀਸੀ ਲੁਧਿਆਣਾ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਯੂਨੀਅਨ ਦੇ ਆਗੂਆਂ ਨੇ ਜਿਹੜਾ ਲੈਟਰ ਵੀ ਜਿਹੜੇ ਨੇ ਦੇ ਦਿੱਤੇ ਗਏ ਨੇ ਤੇ ਉਹਨਾਂ ਨੂੰ ਇਸ ਦੇ ਸਬੰਧ ਵਿੱਚ ਜਾਣਕਾਰੀ ਦੇ ਦਿੱਤੀ ਗਈ ਹੈ। ਇਸ ਦੇ ਵਿੱਚ ਜਿਹੜੀਆਂ ਪੰਜ ਜਥੇਬੰਦੀਆਂ ਨਾਲ ਮੀਟਿੰਗ ਹੋਣੀ ਹੈ, ਉਸ ਦੇ ਵਿੱਚ 3704 ਈਟੀ ਜਿਹੜੇ ਬੀਐਡ ਜਿਹੜੇ ਮਾਸਟਰ ਕੇਡਰ 3704 ਨੇ ਯੂਨੀਅਨ ਦੇ ਪ੍ਰਧਾਨ ਰਜਿੰਦਰ ਸਿੰਘ ਨੂੰ ਇਸ ਦੇ ਵਿੱਚ ਬੁਲਾਇਆ ਗਿਆ, ਯੂਨੀਅਨ ਦੇ ਨੂੰ ਜਿਹੜਾ ਇਸ ਦੇ ਵਿੱਚ ਸੱਦਾ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੀ ਆਰਜੀ teacher union ਹੈ, ਉਹ ਰਜਿੰਦਰ ਕੌਰ ਨੂੰ ਇਸ ਦੇ ਵਿੱਚ ਸੱਦਾ ਦਿੱਤਾ ਗਿਆ। ਈਟੀਟੀ ਟੈਟ ਫਾਰ ਐਸੋਸੀਏਸ਼ਨ ਨੂੰ ਜਿਹੜਾ ਇਹਦੇ 'ਚ ਕਮਲ ਠਾਕਰ ਨੂੰ ਸੱਦਾ ਦਿੱਤਾ ਗਿਆ। ਕੋਵਿਡ-19 ਦੇ ਮੈਡੀਕਲ ਅਤੇ ਪੈਰਾਮੈਡੀਕਲ ਵਲੰਟੀਅਰ ਯੂਨੀਅਨ ਦੇ ਜਿਹੜੇ ਪ੍ਰਧਾਨ ਹੈ ਰਾਜਵਿੰਦਰ ਸਿੰਘ ਨੂੰ ਬੁਲਾਇਆ ਗਿਆ ਤੇ ਆਂਗਣਵਾੜੀ ਯੂਨੀਅਨ ਜਿਹੜੀ ਇਹ ਦੇ ਪ੍ਰਧਾਨ ਹਰਜੀਤ ਕੌਰ ਉਜਲਾ ਨੂੰ ਜਿਹੜਾ ਇਸ ਵਿੱਚ ਬੁਲਾਇਆ ਗਿਆ। ਇਹ ਪੰਜ ਜਥੇਬੰਦੀਆਂ ਨੇ ਜਿਸ ਦੇ ਨਾਲ ਇਹ ਮੀਟਿੰਗ ਕੀਤੀ ਜਾਣੀ ਹੈ। ਤਾਂ ਇਸ ਮੀਟਿੰਗ ਦਾ ਜਿਹੜਾ ਹੁਣ ਸਮਾਂ ਬਦਲ ਕੇ ਜਿਹੜਾ ਅੱਜ 3 ਵਜੇ ਮੀਟਿੰਗ ਕੀਤੀ ਜਾਣੀ ਸੀ ਲੁਧਿਆਣੇ ਵਿੱਚ, ਪਰ ਡੀਸੀ ਵੱਲੋਂ ਜਿਹੜਾ ਇਸ ਦਾ ਸਮਾਂ ਬਦਲ ਦੱਸਿਆ ਗਿਆ ਹੈ ਕਿ ਬਦਲ ਦਿੱਤਾ ਗਿਆ ਹੈ ਤੇ ਕੱਲ੍ਹ ਨੂੰ ਜਿਹੜਾ ਫਿਲੌਰ ਵਿਖੇ ਪੰਜਾਬ ਪੁਲਿਸ ਟ੍ਰੇਨਿੰਗ ਜਿੱਥੇ ਕਰਵਾਈ ਜਾਂਦੀ ਹੈ, ਉੱਥੇ ਫਿਲੌਰ ਵਿਖੇ ਜਿਹੜੀ ਇਸ ਦੀ 11 ਵਜੇ ਇਹਨਾਂ ਪੰਜ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਜਾਵੇਗੀ। ਤਾਂ ਇਸ ਮੀਟਿੰਗ ਦੇ ਵਿੱਚ ਜਿਹੜਾ ਅਸੀਂ ਮੇਨ ਮੁੱਦੇ ਇਹਨਾਂ ਦੇ ਜਿਹੜੇ ਰਹਿਣਗੇ, ਉਹ ਸਿਰਫ ਜਿਹੜੇ ਕੈਡਰ ਨਾਲ ਸੰਬੰਧਿਤ ਮੁੱਦੇ ਹੋਣਗੇ, ਜਿਹੜੇ ਸਾਂਝੇ ਮੁੱਦੇ ਜਿਹੜੇ ਨੇ ਉਹਨਾਂ 'ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਤਾਂ ਇਸ ਦੇ ਵਿੱਚ ਜਿਹੜਾ 13% ਡੀਏ ਦਾ ਜਾਂ ਪੁਰਾਣੀ ਪੈਨਸ਼ਨ ਜਾਂ old pension scheme ਜਾਂ ਟੀਚਰਾਂ ਨੂੰ ਪੱਕਾ ਕਰਨ ਜਾਂ ਕੋਈ ਵੀ ਜਿਹੜੀਆਂ ਸਾਂਝੀਆਂ ਮੰਗਾਂ ਨੇ, ਉਸ 'ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਇਹ ਮੀਟਿੰਗ ਜਿਹੜੀ ਹੈ ਫਿਲੌਰ ਵਿਖੇ ਕੱਲ੍ਹ ਜਿਹੜੀ ਕੀਤੀ ਜਾਣੀ ਹੈ। ਤੇ ਹੁਣ ਦੀ ਅਪਡੇਟ ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।